ਇੱਕ ਹੋਰ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਹ ਨੌਜਵਾਨ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਸੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਛ- ਦੂਰ ਅ, ਜਿਹੜਾ ਹੈ ਤੰਦਰੁਸਤੀ ਵੱਲ ਰਾਹ ਪਾਉਂਦਾ ਸੀਗਾ, ਉਹ ਇਸ ਦੁਨੀਆ ਨੂੰ ਆਪ ਹੀ ਅਲਵਿਦਾ ਕਹਿ ਗਿਆ। ਜਿੱਥੇ ਵੱਡੀ ਗਿਣਤੀ ਦੇ ਵਿੱਚ ਫੈਨਸ ਵੀ ਉਹਨਾਂ ਦੇ ਘਰ ਪਹੁੰਚ ਰਹੇ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ, ਜਿੱਥੇ ਇੱਕ ਮਾਂ ਝੋਲੀ ਅੱਡ ਰੱਬ ਤੋਂ ਸਿਰਫ ਇੱਕੋ ਹੀ ਚੀਜ਼ ਮੰਗ ਰਹੀ ਹੈ ਕਿ ਮੇਰਾ ਵਰਿੰਦਰ ਮੈਨੂੰ ਵਾਪਸ ਮੋੜ ਦੇਵੋ। ਤਾਂ ਵਰਿੰਦਰ ਘੁੰਮਣ ਦੇ ਬੱਚੇ ਜਿਹੜੇ ਨੇ ਉਹ ਵੀ ਇਸ ਸਮੇਂ ਕਾਫੀ ਰੋਂਦੇ ਹੋਏ ਨਜ਼ਰ ਆ ਰਹੇ ਨੇ, ਪਤਨੀ ਜਿਹੜੀ ਹੈ ਉਹ ਰੋਂਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਇੱਕ ਪਿਓ, ਜਿਸ ਪਿਓ ਦੇ ਦੋਨੋਂ ਬੱਚੇ ਜਿਹੜੇ ਨੇ ਉਹ ਰੱਬ ਨੂੰ ਪਿਆਰੇ ਹੋ ਗਏ, ਇਸ ਦੁਨੀਆ ਨੂੰ ਦੋਨੋਂ ਬੱਚਿਆਂ ਨੇ ਜਿਹੜਾ ਹੈ ਅਲਵਿਦਾ ਕਹਿ ਦਿੱਤਾ, ਤੇ ਆਖਿਰ 'ਚ ਉਹ ਪਿਓ ਜਿਹੜਾ ਹੈ ਉਹ ਇਕੱਲਾ ਕੀ ਕਰੇਗਾ? ਤਾਂ ਲਗਾਤਾਰ ਪਹਿਲਾਂ ਰਾਜਵੀਰ, ਉਸ ਤੋਂ ਪਹਿਲਾਂ ਜਸਵਿੰਦਰ ਭੱਲਾ ਤੇ ਹੁਣ ਵਰਿੰਦਰ ਘੁੰਮਣ ਜਿਹੜੇ ਨੇ, ਤਿੰਨੋਂ ਐਸੇ ਨਾਮ ਜੋ ਕਿ ਜਿਨ੍ਹਾਂ ਨੂੰ ਅਚਾਨਕ ਹੀ ਮੌਤ ਆ ਗਈ। ਤਾਂ ਰਾਜਵੀਰ ਦੇ ਨਾਲ ਜੋ ਹੋਇਆ, ਉਸ ਤੋਂ ਬਾਅਦ ਅਗਲੇ ਦਿਨ ਹੀ ਜਿਹੜਾ ਹੈ ਵਰਿੰਦਰ ਘੁੰਮਣ ਦੀ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਹਲੇ ਰਾਜਵੀਰ ਦਾ ਜਿਹੜਾ ਦੁੱਖ ਹੈ, ਰਾਜਵੀਰ ਦੇ ਜਿਹੜੇ ਅ, ਰਾਜਵੀਰ ਦੇ ਨਾਲ ਜੋ ਹੋਇਆ ਉਸ ਤੋਂ ਬਾਅਦ ਲੋਕਾਂ ਦੇ ਅੱਥਰੂ ਜਿਹੜੇ ਨੇ ਉਹ ਹਜੇ ਅ, ਖਤਮ ਨਹੀਂ ਹੋਏ ਸੀਗੇ, ਲੇਕਿਨ ਉੱਥੇ ਹੀ ਵਰਿੰਦਰ ਘੁੰਮਣ ਦੀ ਜਿਹੜੀ ਹੈ ਇੱਕ ਐਸੀ ਖਬਰ ਸੁਣਨ ਨੂੰ ਮਿਲਦੀ ਹੈ ਜਿੱਥੇ ਲੋਕਾਂ ਦੇ ਅੱਥਰੂ ਜਿਹੜੇ ਨੇ ਉਹ ਦੁਬਾਰਾ ਤੋਂ ਸ਼ੁਰੂ ਹੋ ਜਾਂਦੇ ਨੇ, ਦੁਬਾਰਾ ਤੋਂ ਅੱਖਾਂ ਤੋਂ ਆਉਣਾ ਸ਼ੁਰੂ ਹੋ ਜਾਂਦੇ ਨੇ। ਤਾਂ ਇਸ ਦੁਨੀਆ ਦੇ ਵਿੱਚ ਇੱਕ ਪੰਜਾਬ ਨੂੰ ਇੱਕ ਐਸੀ ਨਜ਼ਰ ਲੱਗ ਗਈ ਹੈ ਜਿੱਥੇ ਪਹਿਲਾਂ ਤਾਂ ਹੜ੍ਹਾਂ ਨੇ ਆਪਣੀ ਮਾਰ ਦਿਖਾਈ, ਉਸ ਤੋਂ ਬਾਅਦ ਲਗਾਤਾਰ ਜਸਵਿੰਦਰ ਭੱਲਾ, ਫਿਰ ਰਾਜਵੀਰ ਜਵੰਦਾ ਤੇ ਹੁਣ ਵਰਿੰਦਰ ਘੁੰਮਣ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਤਾਂ ਲਗਾਤਾਰ ਐਸੀ ਅ, ਜਿਹੜੀ ਹੈ ਮੰਦਭਾਗੀ ਘਟਨਾ ਜਿਹੜੀ ਆ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਲਗਾਤਾਰ ਅ, ਜਿਹੜਾ ਹੈ ਪ- ਪੰਜਾਬੀ ਇੰਡਸਟਰੀ ਦੇ ਵਿੱਚ ਗੱਲ ਕਰ ਲਈਏ ਤਾਂ ਅ, ਕਈ ਐਸੇ ਵੱਡੇ ਨਾਮ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜਾ ਰਹੇ ਨੇ, ਜੋ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ। ਕਿਉਂਕਿ ਅ, ਵਰਿੰਦਰ ਘੁੰਮਣ ਨੂੰ ਆਪਾਂ ਇੰਡਸਟਰੀ ਦੇ ਵਿੱਚ ਤਾਂ ਗਿਣ ਰਹੇ ਹਾਂ, ਉਹਨਾਂ ਦੀ ਇੱਕ ਫਿਲਮ ਆਈ ਸੀਗੀ ਅ, ਪੰਜਾਬ ਦੀ ਵ- ਕਬੱਡੀ ਵੰਸ ਅਗੇਨ, ਤਾਂ ਉਸ ਤੋਂ ਬਾਅਦ ਉਹਨਾਂ ਨੇ ਅ, ਜਿਹੜਾ ਹੈ ਸਲਮਾਨ ਖਾਨ ਹੁਣਾਂ ਦੇ ਨਾਲ ਵੀ ਕੰਮ ਕੀਤਾ ਹੈ, ਬਾਲੀਵੁੱਡ ਦੀ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ। ਲੇਕਿਨ ਉਸ ਇਨਸਾਨ ਨੇ ਜਿੱਥੇ ਇੰਨਾ ਨਾਮ ਕਮਾਇਆ ਤੇ ਅੱਜ ਅਚਾਨਕ ਹੀ ਉਹ ਰੱਬ ਨੂੰ ਪਿਆਰਾ ਹੋ ਗਿਆ। ਇਲਾਜ ਦੇ ਲਈ ਗਿਆ ਸੀਗਾ, ਲੇਕਿਨ ਉੱਥੇ ਉਸ ਦੇ ਨਾਲ ਪਤਾ ਨਹੀਂ ਕੀ ਕੁਝ ਹੋਇਆ ਜੋ ਕਿ ਰੱਬ ਨੂੰ ਉਹ ਪਿਆਰਾ ਹੋ ਗਿਆ। ਹਾਲਾਂਕਿ ਡਾਕਟਰਾਂ ਦੇ ਵੱਲੋਂ ਕਹਿਣਾ ਹੈ ਕਿ ਉਸ ਨੂੰ ਹਾਰਟ ਅਟੈਕ ਆਇਆ, ਅ, ਜਿਹੜਾ ਦਿਲ ਦਾ ਦੌਰਾ ਪਿਆ, ਲੇਕਿਨ ਇਸ ਦੇ ਪਿੱਛੇ ਪਰਿਵਾਰ ਜਿਹੜਾ ਹੈ ਇਹ ਸਹਿਮਤੀ ਨਹੀਂ ਜਤਾ ਰਿਹਾ ਡਾਕਟਰਾਂ ਦੇ ਨਾਲ ਕਿ ਉਸ ਨੂੰ ਹਾਰਟ ਅਟੈਕ ਆ ਸਕਦਾ ਹੈ। ਤਾਂ ਇਸ ਦੇ ਪਿੱਛੇ ਕੀ ਕੁਝ ਹੈਗਾ ਹੈ ਤਾਂ ਅ, ਫਿਲਹਾਲ ਹਜੇ ਟਾਈਮ ਉਹ ਹੈਗਾ ਨਹੀਂ ਹੈ ਜਿਸ ਦੇ ਵਿੱਚ ਆਪਾਂ ਗੱਲ ਕਰੀਏ, ਲੇਕਿਨ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਉੱਥੇ ਪਹੁੰਚ ਰਹੇ ਨੇ, ਅੰਤਿਮ ਸੰਸਕਾਰ ਤੇ ਵੀ ਪਹੁੰਚੇ, ਜਿੱਥੇ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਤੇ ਉੱਥੇ ਹੀ ਪਰਿਵਾਰ ਵੀ ਬੇਸੁੱਧ ਹੋ ਚੁੱਕਿਆ ਹੈ, ਕਿਉਂਕਿ ਅ, ਅਚਾਨਕ ਹੀ ਵਰਿੰਦਰ ਘੁੰਮਣ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ।